ਤੇ ਕੰਗਨਾ ਰਣੌਤ ਨੂੰ ਥੱਪੜ ਮਾਰਨ ਵਾਲੀ ਕੁਲਵਿੰਦਰ ਕੌਰ ਨੂੰ ਜਿਹੜਾ ਹੈ ਬਹਾਲ ਨਹੀਂ ਹੋਇਆ ਹੈ। ਕੁਲਵਿੰਦਰ ਕੌਰ ਅਜੇ ਵੀ ਸਸਪੈਂਡ ਹੈ। CISF ਨੇ ਕਿਹਾ ਹੈ ਕੁਲਵਿੰਦਰ ਕੌਰ ਦੇ ਖਿਲਾਫ ਵਿਭਾਗੀ ਜਾਂਚ ਜਾਰੀ ਹੈ। CISF ਥੱਪੜ ਕਾਂਡ ਤੋਂ ਬਾਅਦ ਕੁਲਵਿੰਦਰ ਕੌਰ ਸਸਪੈਂਡ ਹੈ। ਚੰਡੀਗੜ੍ਹ ਦੇ ਏਅਰਪੋਰਟ ਤੇ ਕੰਗਨਾ ਨੂੰ ਉਹਨਾਂ ਨੇ ਥੱਪੜ ਮਾਰੀ ਸੀ ਤੇ ਦੱਸਦੇ ਕਿ ਥੱਪੜ ਕਾਂਡ ਤੋਂ ਬਾਅਦ ਕੁਲਵਿੰਦਰ ਕੌਰ ਨੂੰ ਸਸਪੈਂਡ ਕੀਤਾ ਗਿਆ ਸੀ ਤੇ ਬਹਾਲੀ ਜਿਹੜੀ ਹੈ ਨਹੀਂ ਹੋਈ ਹੈ। ਕੁਲਵਿੰਦਰ ਕੌਰ ਅਜੇ ਵੀ ਸਸਪੈਂਡ ਹੈ। CISF ਦੇ ਵੱਲੋਂ ਕਿਹਾ ਗਿਆ ਕਿ ਕੰਗਨਾ ਰਣੌਤ ਨੂੰ ਥੱਪੜ ਮਾਰਨ ਦੇ ਕਾਂਡ ਦੇ ਵਿੱਚ ਕੁਲਵਿੰਦਰ ਕੌਰ ਅਜੇ ਵੀ ਸਸਪੈਂਡ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਆਪ ਜੀ ਨਾਲ ਕੁਝ ਭੈਣ ਕੁਲਵਿੰਦਰ ਕੌਰ ਦੇ ਬਾਰੇ ਜਿਹੜੀ ਆ ਉਹ ਗੱਲਬਾਤ ਕਰਨੀ ਆ। ਬਹੁਤ ਸਾਰੇ ਮੀਡੀਆ ਤੋਂ ਜਿਹੜੇ ਆ ਫੋਨ ਕਾਲ ਆ ਰਹੇ ਆ ਕਿ ਉਹਨਾਂ ਦੀ ਜਿਹੜੀ ਪੋਸਟਿੰਗ ਆ ਉਹ ਬੰਗਲੌਰ ਹੋ ਗਈ ਆ। ਔਰ ਅੱਜ ਦੱਸਣਾ ਚਾਹੁੰਦੇ ਆ ਕਿ ਪੋਸਟਿੰਗ ਜਿਹੜੀ ਆ ਭਾਜੀ ਵੀ ਤੇ ਭੈਣ ਜੀ ਦੋਵੇਂ ਇੱਕੇ ਹੀ ਮਹਿਕਮੇ ਦੇ ਵਿੱਚ ਆ। ਇਸ ਕਰਕੇ ਭਾਜੀ ਦੀ ਜਿਹੜੀ ਪੋਸਟਿੰਗ ਆ ਉਹ ਬੰਗਲੌਰ ਹੋਈ ਆ, ਇਹਨਾਂ ਨੂੰ ਨਾਲ ਜਿਹੜਾ ਵਾ ਅਟੈਚ ਕੀਤਾ ਗਿਆ ਵਾ ਔਰ ਇਹਨਾਂ ਦੀ ਇੱਥੋਂ ਜਗ੍ਹਾ ਜਿਹੜੀ ਉਹ ਬਦਲੀ ਗਈ ਆ। ਔਰ ਬੱਚੇ ਪਹਿਲਾਂ ਮੇਰੇ ਕੋਲ ਸੀਗੇ, ਬੱਚੇ ਵੀ ਉਹਨਾਂ ਦੇ ਕੋਲ ਆ ਇਸ ਟਾਈਮ। ਉਹਨਾਂ ਨੂੰ ਉੱਥੇ ਐਡਮਿਸ਼ਨ ਮਿਲ ਗਈ ਆ ਕਿਉਂਕਿ ਛੋਟੇ ਆ ਬੱਚੇ, ਪਹਿਲੀ ਦੂਜੀ ਵਾਲੇ ਆ ਔਰ ਬੱਚੇ ਸਕੂਲ ਜਾ ਰਹੇ ਆ ਤੇ ਭਾਜੀ ਆਪਣੀ ਡਿਊਟੀ ਤੇ ਜਾ ਰਹੇ ਆ ਤੇ ਭੈਣ ਇਸ ਟਾਈਮ ਜਿਹੜੇ ਉਹਨਾਂ ਨੂੰ ਉੱਥੇ ਕੁਆਟਰ ਮਿਲੇ ਆ ਉਹਨਾਂ ਦੇ ਵਿੱਚ ਰਹਿ ਰਹੇ ਆ ਤੇ ਇਨਕੁਆਰੀ ਚੱਲ ਰਹੀ ਆ। ਔਰ ਜਿੰਨਾ ਚਿਰ ਇਨਕੁਆਰੀ ਚੱਲਦੀ ਆ, ਜਿੰਨਾ ਚਿਰ ਕੋਈ ਫੈਸਲਾ ਨਹੀਂ ਆਉਂਦਾ, ਆਪਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਉਨ ਚਿਰ ਕਰ ਸਕਦੇ ਕਿਉਂਕਿ ਇਨਕੁਆਰੀ ਚੱਲਦੀ ਆ। ਇਨਕੁਆਰੀ ਦੇ ਵਿੱਚ ਕੀ ਫੈਸਲਾ ਆਉਂਦਾ ਵਾ ਉਹ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਔਰ ਭੈਣ ਜੀ ਹੁਣੀ ਚੜ੍ਹਦੀ ਕਲਾ ਦੇ ਵਿੱਚ ਆ, ਪਰਿਵਾਰ ਸਾਰਾ ਚੜ੍ਹਦੀ ਕਲਾ ਦੇ ਵਿੱਚ ਆ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹੂਗਾ। ਔਰ ਦੂਸਰੀ ਆ ਜਿਹੜਾ ਕਦੇ-ਕਦੇ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਗੱਲ ਆ ਜਾਂਦੀ ਆ ਮਾਫੀ ਦੀ, ਮਾਫੀ ਨਾਂ ਦਾ ਸਾਡੇ ਕੋਲ ਸ਼ਬਦ ਹੈ ਨਹੀਂ। ਜੇ ਕੰਗਣਾ ਜੀ ਨੇ ਪੂਰੇ ਭਾਰਤ ਦਾ ਅੰਦੋਲਨ ਸੀਗਾ ਤੇ ਉਹਦੇ ਵਿੱਚ ਕਿਹਾ ਸੀਗਾ ਵੀ ਇਹ ਜਿਹੜੀਆਂ ਬੀਬੀਆਂ ਵਾ ਇਹ ਟਕੇ ਟਕੇ ਦੀਆਂ ਬੀਬੀਆਂ 2-200 4-400 ਤੇ ਦਿਹਾੜੀ ਆਉਂਦੀਆਂ ਵਾ, ਇੱਥੇ ਰੋਟੀਆਂ ਪਕਾਉਣ ਆਉਂਦੀਆਂ ਵਾ, ਤੇ ਜੇ ਕੰਗਣਾ ਜੀ ਨੇ ਨਹੀਂ ਹੁਣ ਤੱਕ ਮਾਫੀ ਮੰਗੀ ਤੇ ਫਿਰ ਸਾਡੇ ਤੋਂ ਕੋਈ ਆਸ ਜਿਹੜੀ ਉਹ ਮਾਫੀ ਦੀ ਨਾ ਰੱਖੀ ਜਾਵੇ। ਇਹ ਦਰਅਸਲ ਜਿਹੜਾ ਥੱਪੜ ਆ ਇਹ ਕੰਗਣਾ ਜੀ ਦੇ ਨਹੀਂ, ਇਹ ਸਿਸਟਮ ਦੇ ਵੱਜਾ ਵਾ। ਇਸ ਕਰਕੇ ਭੈਣ ਜੀ ਹੋਣੀ ਚੜ੍ਹਦੀ ਕਲਾ ਦੇ ਵਿੱਚ ਆ, ਉਹ ਇਸ ਟਾਈਮ ਬੰਗਲੌਰ ਆ, ਭਾਜੀ ਦੀ ਪੋਸਟਿੰਗ ਹੋਈ ਆ, ਉਹਨਾਂ ਨੂੰ ਨਾਲ ਅਟੈਚ ਕੀਤਾ ਗਿਆ ਵਾ ਔਰ ਚੜ੍ਹਦੀ ਕਲਾ ਦੇ ਵਿੱਚ ਆ ਔਰ ਚੜ੍ਹਦੀ ਕਲਾ ਦੇ ਵਿੱਚ ਹੀ ਰਹਿਣਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।